ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਕਾਫੀ ਦਿਨਾਂ ਬਾਅਦ ਆਪਾਂ ਅੱਜ ਫੇਰ ਤੁਹਾਡੇ ਸੰਗ ਹਾਜ਼ਰ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਤੜਾਗੀ। ਤੜਾਗੀ ਬਣਾਉਣ ਲਈ ਆਪਾਂ ਨੂੰ ਛੋਟੇ ਛੋਟੇ ਆਪਾਂ ਫੁੱਲ ਜੇ ਬਣਾ ਲਵਾਂਗੇ। ਇਹ ਆਪਾਂ ਰੇਸ਼ਮ ਦੀਆਂ ਰੀਲਾਂ ਲਈਆਂ ਨੇ, ਕਿਉਂਕਿ ਪੱਛਮ ਦਾ ਧਾਗਾ ਜਿਹੜਾ ਉਹ ਬੱਚੇ ਦੇ ਚੁੱਭਦਾ ਰਹਿੰਦਾ, ਇਰੀਟੇਸ਼ਨ ਹੁੰਦੀ ਹੈ। ਤਾਂ ਆਪਾਂ ਇੱਥੇ ਥ੍ਰੈਡ ਆ ਜਿਹੜਾ ਉਹ ਕਾਟਨ ਥ੍ਰੈਡ ਤੇ ਸਿਲਕ ਥ੍ਰੈਡ ਯੂਜ਼ ਕਰ ਰਹੇ ਹਾਂ। ਇਹ ਜਿਹੜਾ ਆਪਾਂ ਕਢਾਈ ਕਰਦੇ ਹਾਂ ਸੂਟਾਂ ਦੇ ਉੱਪਰ, ਤਾਂ ਉਹ ਥ੍ਰੈਡ ਆਪਾਂ ਯੂਜ਼ ਕੀਤਾ। ਰੰਗ ਬਰੰਗੇ ਆਪਾਂ ਇੱਦਾਂ ਜਿਹੜੇ ਫੁੱਲ ਨੇ ਬਣਾ ਲੈਣੇ ਨੇ। ਤੁਸੀਂ ਜਿਵੇਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਉੱਦਾਂ ਹੀ ਆਪਣੇ ਫੁੱਲ ਬਣਾ ਲਿਓ ਜੇ ਜ਼ਰੂਰਤ ਪਈ ਤਾਂ। ਇਹ ਆਪਾਂ ਤੜਾਗੀ ਬਣਾ ਰਹੇ ਹਾਂ ਜੀ। ਤੜਾਗੀ ਪਹਿਲਾਂ ਤਾਂ ਵੈਸੇ ਜਿਹੜੀਆਂ ਆਪਣੀਆਂ ਸੂਈਆਂ ਵੇਚਣ ਵਾਲੀਆਂ ਆਉਂਦੀਆਂ ਹੁੰਦੀਆਂ ਸੀ ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਉਹਨਾਂ ਵੱਲੋਂ ਪਾਈ ਜਾਂਦੀ ਹੁੰਦੀ ਸੀ, ਪਰ ਅੱਜ ਕੱਲ੍ਹ ਇਹ ਰਿਵਾਜ ਆ ਜਿਹੜਾ ਇਹ ਭੂਆ ਵੱਲੋਂ ਭਤੀਜੇ ਦੇ ਤੜਾਗੀ ਪਾਈ ਜਾਂਦੀ ਹੈ। ਤਾਂ ਇਹ ਰਿਵਾਜ ਵੈਸੇ ਤਾਂ ਬਹੁਤ ਘੱਟ ਗਿਆ ਪਹਿਲਾਂ ਨਾਲੋਂ, ਪਰ ਫਿਰ ਵੀ ਚਲੋ ਜਿੱਥੇ ਮਾਨਤਾ ਹੈਗੀ ਆ ਤਾਂ ਖੁਸ਼ੀ ਦੇ ਰੂਪ ਦੇ ਵਿੱਚ ਇਸ ਚੀਜ਼ ਨੂੰ ਆਪਾਂ ਮਨਾਉਂਦੇ ਹਾਂ ਅਤੇ ਬੱਚੇ ਨੂੰ ਦੁਆਵਾਂ ਕਹਿ ਲਓ ਆਪਾਂ ਦਿੰਦੇ ਹਾਂ ਕਿ ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਲੰਮੀਆਂ ਉਮਰਾਂ ਬਖਸ਼ੇ। ਅਤੇ ਇਹ ਤੜਾਗੀ ਆਪਾਂ ਤਿਆਰ ਕਰ ਰਹੇ ਹਾਂ। ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਦਾਂ ਰੰਗ ਬਰੰਗੇ ਨੇ ਜਿਹੜੇ ਫੁੱਲ ਤਿਆਰ ਕਰ ਲੈਣੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਸਟੈਪ ਬਾਏ ਸਟੈਪ ਆ ਜਿਹੜੇ ਇਹ ਫੁੱਲ ਤਿਆਰ ਕਰ ਸਕਦੇ ਹੋ। ਤੜਾਗੀ ਦੇ ਵਿੱਚ ਆਪਾਂ ਮਣਕੇ ਪਾਉਣੇ ਹੁੰਦੇ ਆ, ਠੀਕ ਹੈ ਜੀ, ਮੋਤੀ ਵੀ ਪਾ ਲੈਣੇ ਹੁੰਦੇ ਆ। ਤਾਂ ਇਹਦੇ ਵਾਸਤੇ ਆਪਾਂ ਕੀ ਕਰਾਂਗੇ, ਇਹ ਆਪਣੇ ਕੋਲੇ ਪੱਛਮ ਆ, ਸਿੰਪਲ ਪੱਛਮ ਦਾ ਧਾਗਾ ਹੈ। ਇਹ ਆਪਣੇ ਕੋਲੇ ਕਾਟਨ ਥ੍ਰੈਡ ਹੈ। ਕਾਲੇ ਧਾਗੇ ਦੇ ਵਿੱਚ ਪਰੋਵਾਂਗੇ ਆਪਾਂ, ਤੇ ਆਪਾਂ ਇੱਥੇ ਕਾਟਨ ਥ੍ਰੈਡ ਯੂਜ਼ ਕਰਾਂਗੇ ਕਿਉਂਕਿ ਜਿਹੜਾ ਪੱਛਮ ਦਾ ਧਾਗਾ ਹੁੰਦਾ ਇਹ ਆਪਾਂ ਦੇਖਿਆ ਕਿ ਚੁੱਭਦਾ ਬੱਚੇ ਦੇ। ਤਾਂ ਆਪਾਂ 7 ਨੇ ਜਿਹੜੇ ਘੁੰਗਰੂ ਲਏ ਨੇ ਤੇ 7 ਹੀ ਕਾਲੇ ਮਣਕੇ ਲਏ ਨੇ। ਤੇ ਇਸ ਤੋਂ ਇਲਾਵਾ ਆਪਾਂ ਜਿਹੜੇ ਇਹ ਵਾਲੇ ਆਰਟੀਫਿਸ਼ੀਅਲ ਘੁੰਗਰੂ ਹੁੰਦੇ ਨੇ ਜਿਹੜੇ ਇਹ ਯੂਜ਼ ਕਰ ਲਾਂਗੇ। ਜਾਂ ਤਾਂ ਤੁਸੀਂ 21 ਨਗ ਕਰ ਲਓ ਟੋਟਲ। ਤਾਂ ਇੱਥੇ ਮੈਂ ਇੱਕ ਵਾਰੀ ਤਾਂ ਇਹ ਕਰ ਰਹੀ ਹਾਂ ਕਿ 13 ਘੁੰਗਰੂ ਕਰ ਰਹੇ ਹਾਂ ਆਪਾਂ, ਕਿਉਂਕਿ ਇੱਕ ਵਾਧੇ ਦੇ ਵਿੱਚ ਕਰਦੇ ਹੁੰਦੇ ਹਾਂ ਜੋਟੇ ਤੋਂ। ਤਾਂ 7 ਨੇ ਜਿਹੜੇ ਕਾਲੇ ਮਣਕੇ, ਜਾਂ ਤੁਸੀਂ ਮਣਕੇ ਤੇ ਘੁੰਗਰੂ ਟੋਟਲ 21 ਨਗ ਕਰ ਲਿਓ। ਤਾਂ ਇੱਕ ਇੱਕ ਆਪਾਂ ਇੱਦਾਂ ਫੁੱਲ ਜਿਹੜੇ ਬਣਾਏ ਸੀਗੇ ਉਹ ਪਰੋ ਦਿਆਂਗੇ। ਡਬਲ ਜਿਹੜਾ ਆਪਾਂ ਕਾਲਾ ਥ੍ਰੈਡ ਯੂਜ਼ ਕਰ ਰਹੇ ਹਾਂ ਡਬਲ ਕਰਕੇ, ਤਾਂ ਇਹਨੂੰ ਆਪਾਂ ਥੋੜ੍ਹਾ ਜਿਹਾ ਢਿੱਲਾ ਰੱਖ ਕੇ ਰਿਸਕਮਾ ਰੱਖਾਂਗੇ ਤਾਂ ਕਿ ਜਿਹੜਾ ਅੱਗੇ ਪਿੱਛੇ ਕਰਨਾ ਆਸਾਨ ਹੋਵੇ ਸਾਨੂੰ। ਤਾਂ ਇਸ ਤੋਂ ਬਾਅਦ ਆਪਾਂ ਇੱਕ ਇੱਕ ਜਿਹੜਾ ਮਣਕਾ ਪਾ ਰਹੇ ਹਾਂ ਤੇ ਇੱਕ ਇੱਕ ਫੁੱਲ ਜਿਹੜਾ ਆਪਾਂ ਬਣਾਇਆ ਉਹ ਪਾ ਰਹੇ ਹਾਂ। ਤੇ ਉਸ ਤੋਂ ਬਾਅਦ ਆਪਾਂ ਘੁੰਗਰੂ ਤੇ ਕਾਲੇ ਮੋਤੀ ਨੇ ਜਿਹੜੇ ਉਹ ਪਰੋ ਦਿਆਂਗੇ। ਵੈਸੇ ਚਲੋ ਰਿਵਾਜ ਅਲੱਗ-ਅਲੱਗ ਹੋ ਸਕਦਾ, ਕੋਈ ਵੱਧ ਮੋਤੀ ਪਾ ਸਕਦਾ, ਕੋਈ ਘੱਟ, ਮਤਲਬ ਆਪਣੇ ਹਿਸਾਬ ਨਾਲ ਤੁਸੀਂ ਵੱਧ ਘੱਟ ਆ ਜਿਹੜਾ ਕਰ ਲਿਓ, ਠੀਕ ਹੈ ਜੀ। ਇਹਦਾ ਕੋਈ ਫਿਕਸ ਨਹੀਂ ਹੈ ਕਿ ਇੰਨਾ ਹੀ ਰੱਖਣਾ, ਇੰਨੇ ਹੀ ਮਣਕੇ ਰੱਖਣੇ ਆ ਜਾਂ ਇੰਨੇ ਹੀ ਮੋਤੀ ਰੱਖਣੀ ਆ। ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨੂੰ ਵੱਧ ਘੱਟ ਕਰ ਸਕਦੇ ਹੋ, ਠੀਕ ਹੈ, ਤੁਹਾਡੀ ਚੋਇਸ ਆ। ਤੇ ਹੁਣ ਆਪਾਂ ਜਿਹੜਾ ਇੱਕ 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 ਕਰਕੇ ਆਪਾਂ ਤਿੰਨ ਨੇ ਜਿਹੜੇ ਇੱਕ ਸਾਈਡ ਫੁੱਲ ਲਗਾ ਦਿੱਤੇ ਨੇ, ਠੀਕ ਹੈ। ਤਿੰਨ ਹੀ ਆਪਾਂ ਦੂਸਰੀ ਸਾਈਡ ਲਗਾਵਾਂਗੇ ਤੇ ਸੱਤਵਾਂ ਫੁੱਲ ਆ ਜਿਹੜਾ ਆਪਾਂ ਉਹ ਜਿਹੜਾ ਇਹਦਾ ਸਿਰਾ ਹੋਊਗਾ ਤੜਾਗੀ ਦਾ, ਉਹਦੇ ਤੇ ਲਗਾਵਾਂਗੇ, ਠੀਕ ਹੈ। ਹੁਣ ਆਪਾਂ ਇਹ ਮੋਤੀ ਤੇ ਮਣਕੇ, ਇਹ ਆਪਾਂ 7 ਚਾਂਦੀ ਦੇ ਮਣਕੇ ਲਏ ਨੇ ਤੇ 6 ਮਣਕੇ ਦੂਸਰੇ ਨੇ, 13 ਮਣਕੇ ਕੀਤੇ ਆ ਮੈਂ ਟੋਟਲ ਇਹ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਜਿੰਨੇ ਵੀ ਤੁਹਾਡੀ ਇੱਛਾ ਹੈ ਕਰ ਸਕਦੇ ਹੋ, ਜਾਂ ਜਿੰਨਾ ਤੁਹਾਡੇ ਰਿਵਾਜ ਆ ਉਸ ਹਿਸਾਬ ਨਾਲ ਤੁਸੀਂ ਵੱਧ ਘੱਟ ਕਰ ਸਕਦੇ ਹੋ। ਇਹ ਕਹਿ ਲਓ ਇਲਾਕੇ ਦੇ ਹਿਸਾਬ ਨਾਲ ਕਈ ਵਾਰੀ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ, ਤਾਂ ਇਹ ਨਾ ਕਿਹੋ ਕਿ ਇੰਨਾ ਨਹੀਂ ਇੰਨਾ ਹੁੰਦਾ ਜਾਂ ਇੰਨਾ ਨਹੀਂ ਇੰਨਾ ਹੁੰਦਾ, ਕਿਉਂਕਿ ਇਹ ਇਲਾਕੇ ਦੇ ਹਿਸਾਬ ਨਾਲ ਆ ਜਿਹੜਾ ਵੱਧ ਘੱਟ ਹੋ ਸਕਦਾ ਜਾਂ ਕੁਛ ਨਾ ਕੁਛ ਹੋਰ ਪਾਉਣ ਦਾ ਰਿਵਾਜ ਵੀ ਹੋ ਸਕਦਾ। ਤੇ ਆਪਾਂ ਇੱਥੇ ਇੱਕ ਇੱਕ ਮਣਕਾ ਤੇ ਇੱਕ ਇੱਕ ਕਾਲਾ ਮੋਤੀ ਜਿਹੜਾ ਇਹ ਪਰੋ ਦਿਆਂਗੇ ਸਾਰੇ ਇਕੱਠੇ। ਤੇ ਉਸ ਤੋਂ ਬਾਅਦ ਆਪਾਂ ਤੜਾਗੀ ਦੀ ਦੂਸਰੀ ਸਾਈਡ ਫਿਰ ਉਹੀ ਪੈਟਰਨ ਰਿਪੀਟ ਕਰਾਂਗੇ। ਤਿੰਨ ਫੁੱਲ ਲਗਾ ਕੇ ਆਪਾਂ ਜਿਹੜੇ ਦੂਸਰੇ ਮਣਕੇ ਨੇ ਉਹ ਲਗਾ ਦਿਆਂਗੇ। ਉਹ ਪਾਉਣੇ ਤੁਹਾਡੀ ਮਤਲਬ ਆਪਣੀ ਮਰਜ਼ੀ ਹੈ, ਵੈਸੇ ਮੈਨੂੰ ਸੋਹਣੇ ਲੱਗੇ ਉਹ ਪਾਉਣੇ, ਕਿਉਂਕਿ ਪਹਿਲਾਂ ਤੜਾਗੀਆਂ ਇਹਨਾਂ ਮਣਕਿਆਂ ਦੀਆਂ ਹੁੰਦੀਆਂ ਸੀਗੀਆਂ, ਤਾਂ ਇਹ ਵੀ ਇਸ ਲਈ ਮੈਂ ਪਾ ਦਿੱਤੇ ਨੇ। ਤੁਹਾਡੀ ਚੋਇਸ ਆ ਪਾਉਣੇ ਨਾ ਪਾਉਣੇ, ਬਹੁਤ ਸੋਹਣੇ ਲੱਗਦੇ ਸੀ ਇਹ। ਤਾਂ ਇੱਦਾਂ ਆਪਾਂ ਰੰਗ ਬਿਰੰਗੇ ਫੁੱਲ ਤੇ ਰੰਗ ਬਿਰੰਗੇ ਮਣਕੇ ਸਾਈਡ ਤੇ ਰੱਖੇ ਨੇ, ਚਾਂਦੀ ਦੇ ਮਣਕੇ ਤੇ ਕਾਲੇ ਮੋਤੀ ਨੇ ਜਿਹੜੇ ਉਹ ਆਪਾਂ ਸੈਂਟਰ ਦੇ ਵਿੱਚ ਕਰ ਦਿੱਤੇ ਨੇ। ਤਾਂ ਇੱਦਾਂ ਹੀ ਆਪਾਂ ਸਾਰੇ ਇੱਕ ਇੱਕ ਕਰਕੇ ਲਗਾ ਲਾਂਗੇ। ਵੈਸੇ ਤਾਂ ਤੜਾਗੀਆਂ ਬਣੀਆਂ ਬਣਾਈਆਂ ਵੀ ਮਿਲ ਜਾਂਦੀਆਂ, ਤੁਸੀਂ ਉਹ ਵੀ ਲੈ ਸਕਦੇ ਹੋ ਜੇ ਤੁਹਾਡੇ ਤੋਂ ਨਹੀਂ ਬਣਾ ਹੁੰਦੀ। ਵੈਸੇ ਮੇਰੀ ਤਾਂ ਇੱਛਾ ਸੀ ਕਿ ਮੈਂ ਮਤਲਬ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਦੇ ਤੜਾਗੀ ਪਾਉਣੀ ਹੈ, ਭਤੀਜੇ ਦੇ, ਤਾਂ ਮੇਰੀ ਤਾਂ ਇੱਛਾ ਸੀ ਕਿ ਮੈਂ ਆਪਣੇ ਹੱਥੀਂ ਤਿਆਰ ਕਰਕੇ ਹੀ ਪਾਵਾਂ, ਕਿਉਂਕਿ ਇਹ ਮੌਕੇ ਖੁਸ਼ੀਆਂ ਦੇ ਕਦੇ ਹੀ ਮਿਲਦੇ ਹੁੰਦੇ ਆ, ਮਸਾਂ ਹੀ ਮਿਲਦੇ ਹੁੰਦੇ ਆ। ਤਾਂ ਮੈਂ ਤਾਂ ਆਪਣੇ ਹੱਥੀਂ ਤਿਆਰ ਕੀਤੀ ਹੈ। ਜੇ ਤੁਹਾਨੂੰ ਨਹੀਂ ਤਿਆਰ ਕਰਨੀ ਆਉਂਦੀ ਤਾਂ ਤੁਸੀਂ ਮੁੱਲ ਦੀ ਵੀ ਲੈ ਸਕਦੇ ਹੋ, ਮਿਲ ਜਾਂਦੀਆਂ ਨੇ ਤੜਾਗੀਆਂ ਤਿਆਰ ਕਰੀਆਂ ਕਰਾਈਆਂ ਵੀ। ਮੈਂ ਬਾਜ਼ਾਰ 'ਚ ਦੇਖੀਆਂ ਸੀਗੀਆਂ, ਪਤਾ ਕੀਤਾ ਸੀਗਾ, ਪਰ ਮੈਨੂੰ ਜ਼ਿਆਦਾ ਬੈਟਰ ਇਹੀ ਲੱਗਿਆ ਕਿ ਆਪਣੇ ਹੱਥੀਂ ਤਿਆਰ ਕਰਕੇ ਪਾਈਏ। ਇਹਦੇ ਲਈ ਆਪਾਂ ਸਾਰਾ ਕੁਛ ਆ ਜਿਹੜਾ ਅਰੇਂਜ ਕਰ ਲਿਆ ਸੀ। ਤੇ ਫਿਰ ਆਈਡੀਆ, ਮਤਲਬ ਇਹ ਵੀ ਆਈਡੀਆ ਨਹੀਂ ਸੀ ਕਿੱਦਾਂ ਕਿੱਦਾਂ ਬਣਦੀ ਹੈ, ਕਿਉਂਕਿ ਆਪਾਂ ਕਦੇ ਦੇਖੀ ਨਹੀਂ ਹੈ। ਸੋਸ਼ਲ ਮੀਡੀਆ 'ਤੇ ਵੀ, ਮੈਂ YouTube 'ਤੇ ਵੀ ਬਹੁਤ ਸਰਚ ਕੀਤਾ, ਕਿਤੇ ਵੀ ਮੈਨੂੰ ਤੜਾਗੀ ਬਣਾਉਣ ਦੀ ਜਾਂ ਇੱਦਾਂ ਪ੍ਰੋਪਰ ਵੀਡੀਓ ਕੋਈ ਨਹੀਂ ਮਿਲੀ। ਤਾਂ ਇਸੇ ਲਈ ਮੈਂ ਸੋਚਿਆ ਕਿ ਚਲੋ ਕਿਸੇ ਹੋਰ ਭੈਣ ਦੀ ਜਿਹੜੀ ਹੈਲਪ ਹੋ ਜਾਏਗੀ, ਫਾਇਦਾ ਹੋ ਜਾਏਗਾ, ਤਾਂ ਆਪਾਂ ਆਪਣੀ ਵੀਡੀਓ ਜਿਹੜੀ ਤੁਹਾਡੇ ਵਾਸਤੇ ਬਣਾਈ ਹੈ। ਦੇਖਿਓ ਸਟੈਪ ਬਾਏ ਸਟੈਪ ਸਾਰੀ ਤੜਾਗੀ ਆਪਣੀ ਇਹ ਫਾਈਨਲ ਲੁੱਕ ਹੈ, ਬਣ ਕੇ ਤਿਆਰ ਹੋ ਗਈ, ਬਹੁਤ ਸੋਹਣੀ ਬਣੀ ਹੈ। ਆਪਾਂ 6 ਫੁੱਲ ਵਿੱਚ ਪਾਤੇ ਤੇ ਇੱਕ ਵੱਡਾ ਫੁੱਲ ਆਪਾਂ ਸਾਈਡ ਤੇ ਬਣਾ ਦਿੱਤਾ ਗਾ। ਤੇ ਇਹਨੂੰ ਆਪਾਂ ਰਿਸਕਮਾ ਰੱਖਿਆ ਇੱਦਾਂ ਟਾਈਟ ਆ ਜਿਹੜਾ, ਗੰਢ ਦੇਣ ਦੀ ਵੀ ਜ਼ਰੂਰਤ ਨਹੀਂ, ਇੱਦਾਂ ਹੀ ਆਪਾਂ ਇਹਨੂੰ ਫਿੱਟ ਕਰ ਸਕਦੇ ਹਾਂ, ਠੀਕ ਹੈ। ਲੱਕ ਦੇ ਹਿਸਾਬ ਨਾਲ ਇਹ ਰਿਸਕਮਾ ਹੈ ਤੇ ਵੱਡਾ ਛੋਟਾ ਹੋ ਕਰ ਸਕਦੇ ਹਾਂ ਆਪਾਂ ਇਹਨੂੰ। ਤਾਂ I hope ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਤਾਂ ਮਿਲਦੇ ਹਾਂ ਫਿਰ ਕਿਸੇ ਹੋਰ ਯੂਨੀਕ ਜਿਹੇ ਆਈਡੀਏ ਦੇ ਨਾਲ, ਤਦ ਤੱਕ ਬਾਏ ਬਾਏ।